ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ punjabi Class ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੀ ਨੌਵੀਂ ਜਮਾਤ ਦੀ punjabi ਦੀ sahit mala ਕਿਤਾਬ ਦੇ ਵਿੱਚੋਂ ਕਵਿਤਾ ਭਾਗ ਦੇ ਵਿੱਚੋਂ, ਆਧੁਨਿਕ ਕਾਵਿ ਦੇ ਵਿੱਚੋਂ ਕਵੀ ਨੰਬਰ ਛੇ ਦੇ ਵਿੱਚ ਜਿਹੜੇ ਦਰਜ ਹਨ, ਉਹਨਾਂ ਦਾ ਨਾਂ ਹੈ firozdin sharaf। ਸੋ ਉਹਨਾਂ ਦੀਆਂ ਦੋ ਕਵਿਤਾਵਾਂ ਇਸ ਕਿਤਾਬ ਦੇ ਵਿੱਚ ਸ਼ਾਮਿਲ ਹਨ, ਜਿਸ ਦਾ ਨਾਮ ਹੈ ਮੈਂ ਪੰਜਾਬੀ ਤੇ ਮਾਂ ਦਾ ਦਿਲ। ਸੋ ਅੱਜ ਅਸੀਂ ਦੋਨਾਂ ਦੇ ਪ੍ਰਸੰਗ ਸਹਿਤ ਵਿਆਖਿਆ, ਕੇਂਦਰੀ ਭਾਵ ਤੇ ਵਸਤੂ ਨਿਸ਼ਠ ਪ੍ਰਸ਼ਨ ਕਰਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ। ਜੇਕਰ ਤੁਸੀਂ ਇਸ ਤੋਂ ਪਹਿਲਾਂ ਕਵਿਤਾਵਾਂ ਹਨ, ਕਵੀਆਂ ਕਵੀ ਹਨ, ਉਹਨਾਂ ਦੇ ਉੱਤੇ ਬਣੀ ਵੀਡੀਓ ਦੇਖਣਾ ਚਾਹੁੰਦੇ ਹਨ, ਉਹਨਾਂ ਦੇ ਕੇਂਦਰੀ ਭਾਵ, ਪ੍ਰਸੰਗ ਵਿਆਖਿਆ ਤੇ ਵਸਤੂਨਿਸ਼ਠ ਪ੍ਰਸ਼ਨ, ਤਾਂ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਕੱਲੇ-ਇਕੱਲੇ ਜਿਹੜੇ ਕਵੀ ਹਨ, ਉਹਨਾਂ ਦੀਆਂ ਜਿੰਨੀਆਂ ਵੀ ਕਵਿਤਾਵਾਂ ਹਨ, ਉਹਦੇ ਉੱਤੇ ਵੀਡੀਓ ਦੇ ਲਿੰਕ ਦਿੱਤੇ ਗਏ ਹਨ, ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਤੋਂ ਬਾਅਦ ਵਾਲੇ ਵੀ ਔਰ ਇਸ ਤੋਂ ਪਹਿਲਾਂ ਵਾਲੇ ਵੀ ਇਕੱਠੇ ਦੇਖਣਾ ਚਾਹੁੰਦੇ ਹੋ ਤਾਂ ਪਲੇਲਿਸਟ ਹੈ, ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਕਲਿੱਕ ਕਰਕੇ ਸਾਰੀਆਂ ਲਗਭਗ ਵੀਡੀਓ ਉੱਥੇ ਦੇਖ ਸਕਦੇ ਹੋ। ਠੀਕ ਹੈ ਜੀ। ਸੋ ਅੱਜ ਸ਼ੁਰੂ ਕਰਾਂਗੇ ਕਵੀ ਨੰਬਰ ਛੇ firozdin sharaf। ਸੋ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕਰਾਂਗੇ ਕਵੀ firozdin sharaf ਦੁਆਰਾ ਜਿਹੜੀ ਕਵਿਤਾ ਇਸ sahit mala ਕਿਤਾਬ 'ਚ ਦਰਜ ਹੈ, ਉਹ ਹੈ ਮੈਂ ਪੰਜਾਬੀ। ਸੋ ਸ਼ੁਰੂ ਕਰਦੇ ਹਾਂ ਪ੍ਰਸੰਗ ਵਿਆਖਿਆ। ਸੋ ਪਹਿਲਾਂ ਪੜ੍ਹਦਾ ਹਾਂ ਕਵਿਤਾ। ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ। ਸਮਝਾਂ ਫਾਰਸੀ ਉਰਦੂ ਵੀ ਖੂਬ ਬੋਲਾਂ, ਥੋੜ੍ਹੀ ਬਹੁਤੀ ਅੰਗਰੇਜ਼ੀ ਵੀ ਅੰਗਦਾ ਹਾਂ। ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੇ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਮੈਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਸੋ ਇਹਦਾ ਪ੍ਰਸੰਗ ਹੈ, ਇਹ ਕਾਵਿ ਟੋਟੇ ਨੌਵੀਂ ਜਮਾਤ ਦੀ punjabi ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮੈਂ ਪੰਜਾਬੀ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਪੰਜਾਬ ਅਤੇ ਪੰਜਾਬੀ ਬੋਲੀ ਪ੍ਰਤੀ ਆਪਣੇ ਪਿਆਰ ਨੂੰ ਪ੍ਰਗਟ ਕੀਤਾ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਉਹ ਪੰਜਾਬੀ ਹੈ ਅਤੇ ਪੰਜਾਬ ਵਿੱਚ ਰਹਿਣ ਵਾਲਾ ਹੈ। ਉਹ ਪਿੰਡ ਦਾ ਰਹਿਣ ਵਾਲਾ ਹੈ, ਪਰ ਉਸ ਦਾ ਰਹਿਣ ਸਹਿਣ ਸ਼ਹਿਰੀ ਢੰਗ ਦਾ ਹੈ। ਉਹ ਫਾਰਸੀ ਭਾਸ਼ਾ ਵੀ ਸਮਝ ਰੱਖਦਾ ਹੈ, ਉਹ ਉਰਦੂ ਭਾਸ਼ਾ ਵੀ ਚੰਗੀ ਤਰ੍ਹਾਂ ਬੋਲ ਲੈਂਦਾ ਹੈ, ਉਹ ਅਤੇ ਥੋੜ੍ਹੀ ਬਹੁਤੀ ਅੰਗਰੇਜ਼ੀ ਵੀ ਸਮਝ ਰੱਖਦਾ ਹੈ। ਫਿਰ ਵੀ ਲੇਖਕ ਇਹ ਗੱਲ ਕਹਿਣ ਲੱਗਿਆਂ ਸ਼ਰਮਿੰਦਗੀ ਮਹਿਸੂਸ ਨਹੀਂ ਕਰਦਾ ਕਿ ਉਹ ਪੰਜਾਬੀ ਬੋਲੀ ਦਾ ਸਭ ਤੋਂ ਵੱਧ ਪਿਆਰ ਰੱਖਦਾ ਹੈ। ਕਵੀ ਆਪਣੇ ਆਪ ਨੂੰ ਪੰਜਾਬ ਦੀ ਕਿਸੇ ਸੁਹਾਗਣ ਦੀ ਨੱਥ ਦਾ ਮੋਤੀ ਅਤੇ ਵੰਗ ਦਾ ਟੁਕੜਾ ਸਮਝਦਾ ਹੈ। ਉਹ ਪੂਰੀ ਤਰ੍ਹਾਂ ਪੰਜਾਬ ਤੇ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਹੋਇਆ ਹੈ। ਸੋ ਅੱਗੇ ਵਧਦੇ ਹਾਂ ਕਵਿਤਾ ਵਿੱਚ।
ਮਿਲੇ ਮਾਣ ਪੰਜਾਬੀ ਨੂੰ ਦੇਸ ਅੰਦਰ, ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ। ਵਾਰਸ ਸ਼ਾਹ ਤੇ ਬੁੱਲੇ ਦੇ ਰੰਗ ਅੰਦਰ, ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਰਵਾਂ ਇੱਥੇ ਤੇ ਯੂਪੀ ਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ, ਪੰਜਾਬੀ ਦਾ sharaf ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਸੋ ਪ੍ਰਸੰਗ, ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੰਜਾਬੀ ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮੈਂ ਪੰਜਾਬੀ ਵਿੱਚੋਂ ਲਿਆ ਗਿਆ ਹਾਂ। ਇਸ ਵਿੱਚ ਕਵੀ ਨੇ ਪੰਜਾਬ ਅਤੇ ਪੰਜਾਬੀ ਬੋਲੀ ਪ੍ਰਤੀ ਆਪਣੇ ਪਿਆਰ ਨੂੰ ਪ੍ਰਗਟ ਕੀਤਾ ਹੈ ਅਤੇ ਪੰਜਾਬ ਵਿੱਚ ਰਹਿ ਕੇ ਉਪਰੀ ਬੋਲੀ ਵਿੱਚ ਗੱਲਾਂ ਕਰਨ ਵਾਲੇ ਨੂੰ ਲਾਹਨਤ ਪਾਈ ਹੈ। ਸੋ ਵਿਆਖਿਆ, ਕਵੀ ਕਹਿੰਦਾ ਹੈ ਕਿ ਉਹ ਮੁੱਢ ਕਦੀਮ ਤੋਂ ਹੀ ਇਹ ਇੱਛਾ ਰੱਖਦਾ ਹੈ ਕਿ ਪੰਜਾਬੀ ਬੋਲੀ ਨੂੰ ਉਸ ਦੇ ਦੇਸ਼ ਵਿੱਚ ਪੂਰਾ ਮਾਣ ਸਤਿਕਾਰ ਪ੍ਰਾਪਤ ਹੋਵੇ। ਉਹ ਮਹਾਨ ਕਵੀਆਂ ਵਾਰਿਸ ਸ਼ਾਹ ਅਤੇ ਬੁੱਲੇ ਸ਼ਾਹ ਵਾਂਗ ਹੀ ਆਪਣੀ ਜ਼ਿੰਦਗੀ ਨੂੰ ਪੰਜਾਬ ਅਤੇ ਪੰਜਾਬੀਅਤ ਦੇ ਰੰਗ ਵਿੱਚ ਡੋਬ ਕੇ ਰੰਗਦਾ ਹੈ ਅਤੇ ਉਹਨਾਂ ਵਾਂਗ ਹੀ ਪੰਜਾਬੀ ਬੋਲੀ ਵਿੱਚ ਕਵਿਤਾ ਲਿਖਦਾ ਹੈ। ਉਹ ਅਜਿਹੀ ਅਕਲ ਆਪਣੇ ਦਿਮਾਗ ਵਿੱਚ ਰੱਖਣਾ ਨਹੀਂ ਚਾਹੁੰਦਾ ਜਿਹੜੀ ਉਸ ਨੂੰ ਇਹ ਸਿਖਾਵੇ ਕਿ ਉਹ ਪੰਜਾਬ ਵਿੱਚ ਰਹਿ ਕੇ ਆਪਣੀ ਬੋਲੀ ਪੰਜਾਬੀ ਵਿੱਚ ਗੱਲਾਂ ਕਰਨ ਵਿੱਚ ਆਪਣੀ ਹੇਠੀ ਸਮਝਦਾ ਹੋਇਆ ਯੂਪੀ ਦੀ ਬੋਲੀ ਹਿੰਦੀ ਵਿੱਚ ਗੱਲਾਂ ਕਰੇ ਅਤੇ ਉਸ ਨੂੰ ਹੀ ਆਪਣੀ ਬੋਲੀ ਦੱਸੇ। ਉਹ ਪੰਜਾਬੀ ਹੈ ਅਤੇ ਪੰਜਾਬੀ ਅਤੇ ਪੰਜਾਬ ਤੇ ਪੰਜਾਬੀ ਬੋਲੀ ਦਾ ਸੇਵਕ ਹੈ। ਇਸ ਕਰਕੇ ਉਹ ਸਦਾ ਹੀ ਪੰਜਾਬੀ ਬੋਲੀ ਦੇ ਭਲੇ ਲਈ ਅਰਦਾਸ ਕਰਦਾ ਹੈ। ਸੋ ਇਹ ਸੀ ਕਵਿਤਾ ਮੈਂ ਪੰਜਾਬੀ। ਆਓ ਹੁਣ ਇਹਦਾ ਕੇਂਦਰੀ ਭਾਵ ਕਰਦੇ ਹਾਂ। ਕੇਂਦਰੀ ਭਾਵ, ਪੰਜਾਬ ਦਾ ਰਹਿਣ ਵਾਲਾ ਹੋਣ ਕਰਕੇ ਕਵੀ ਦਾ ਆਪਣੀ ਮਾਂ ਬੋਲੀ ਪੰਜਾਬੀ ਨਾਲ ਬਹੁਤ ਪਿਆਰ ਹੈ। ਉਹ ਹਮੇਸ਼ਾ ਇਹੋ ਹੀ ਚਾਹੁੰਦਾ ਹੈ ਕਿ ਪੰਜਾਬੀ ਬੋਲੀ ਨੂੰ ਆਪਣੇ ਦੇਸ਼ ਵਿੱਚ ਪੂਰਾ ਮਾਣ ਸਤਿਕਾਰ ਮਿਲੇ। ਉਹ ਹਮੇਸ਼ਾ ਪੰਜਾਬ ਅਤੇ ਆਪਣੀ ਮਾਂ ਬੋਲੀ ਪੰਜਾਬੀ ਦਾ ਸੇਵਕ ਬਣ ਕੇ ਰਹਿਣਾ ਚਾਹੁੰਦਾ ਹੈ। ਇਸ ਲਈ ਉਹ ਆਪਣੀ ਮਾਂ ਬੋਲੀ ਦੀ ਖੈਰ ਮੰਗਦਾ ਹੈ। ਸੋ ਕਰਦੇ ਹਾਂ ਹੁਣ ਵਸਤੂ ਨਿਸ਼ਠ ਪ੍ਰਸ਼ਨ। ਸੋ ਨੰਬਰ ਇੱਕ, ਮੈਂ ਪੰਜਾਬੀ ਕਵਿਤਾ ਕਿਸ ਦੀ ਰਚਨਾ ਹੈ? ਇਹਦਾ ਉੱਤਰ ਹੈ firozdin sharaf ਦੀ। ਨੰਬਰ ਦੋ, ਮੈਂ ਪੰਜਾਬੀ ਕਵਿਤਾ ਵਿੱਚ ਲੇਖਕ ਕਿਸ ਚੀਜ਼ ਲਈ ਆਪਣਾ ਪਿਆਰ ਪ੍ਰਗਟ ਕਰਦਾ ਹੈ? ਉੱਤਰ ਪੰਜਾਬੀ ਬੋਲੀ ਲਈ। ਨੰਬਰ ਤਿੰਨ, ਲੇਖਕ ਕਿਹੜੀ ਅਕਲ ਨੂੰ ਛਿੱਕੇ ਤੇ ਟੰਗਦਾ ਹੈ? ਉੱਤਰ ਜੋ ਮਾਂ ਬੋਲੀ ਨੂੰ ਵਿਸਾਰ ਦੇਵੇ। ਨੰਬਰ ਚਾਰ, ਲੇਖਕ ਹੋਰ ਕਿਹੜੀ ਭਾਸ਼ਾ ਨੂੰ ਥੋੜਾ ਬਹੁਤ ਅੰਗਦਾ ਹੈ? ਉੱਤਰ ਅੰਗਰੇਜ਼ੀ। ਨੰਬਰ ਪੰਜ, ਲੇਖਕ ਦੀ ਦਿੱਲੀ ਦਿਲੀ ਇੱਛਾ ਕੀ ਹੈ? ਉੱਤਰ ਮਾਂ ਬੋਲੀ ਦੇਸ ਅੰਦਰ ਪਿਆਰ ਅਤੇ ਤੇ ਸਤਿਕਾਰ ਮਿਲੇ। ਮਾਂ ਬੋਲੀ ਨੂੰ ਦੇਸ ਅੰਦਰ ਸਤਿਕਾਰ ਅਤੇ ਪਿਆਰ ਮਿਲੇ। ਸੋ ਇਹ ਸੀ ਕਵਿਤਾ ਮੈਂ ਪੰਜਾਬੀ ਦੇ ਪ੍ਰਸੰਗ ਵਿਆਖਿਆ, ਕੇਂਦਰੀ ਭਾਵ ਤੇ ਵਸਤੂਨਿਸ਼ਠ ਪ੍ਰਸ਼ਨ। ਸੋ ਵਧਦੇ ਹਾਂ ਅਗਲੀ ਜਿਹੜੀ ਹੈ ਕਵਿਤਾ, ਉਸ ਦਾ ਨਾਂ ਹੈ ਮਾਂ ਦਾ ਦਿਲ।
ਸੋ ਸ਼ੁਰੂ ਕਰਦੇ ਹਾਂ ਪ੍ਰਸੰਗ ਵਿਆਖਿਆ। ਸੋ ਪਹਿਲਾਂ ਮੈਂ ਪੜ੍ਹਦਾ ਹਾਂ ਕਵਿਤਾ। ਮਾਂ ਛਾਂ ਜ਼ਿੰਦਗੀ ਦੇ ਨਿੱਕੜੇ ਜਿਹੇ ਦਿਲ ਵਿੱਚ ਸੋਮਾ ਉਹ ਮੁਹੱਬਤਾਂ ਦਾ ਰੱਬ ਨੇ ਪਸਾਰਿਆ। ਅੱਜ ਤੀਕ ਜਿਹਦਾ ਕਿਸੇ ਥਾਂ ਤਲਾ ਨਹੀਂ ਲੱਭਾ, ਮਾਰ ਮਾਰ ਟੁੱਬੀਆਂ ਤੇ ਸਾਰਾ ਜੱਗ ਹਾਰਿਆ। ਵੱਡੇ ਵੱਡੇ ਸ਼ਾਇਰਾਂ ਲਿਖਾਰੀਆਂ ਨੇ ਜ਼ੋਰ ਲਾ ਕੇ ਮਾਂ ਦੇ ਪਿਆਰ ਵਾਲਾ ਫੋਟੋ ਹੈ ਉਤਾਰਿਆ। ਮੈਂ ਵੀ ਤਸਵੀਰ ਇੱਕ ਨਿੱਕੀ ਜਿਹੀ ਵਿਖਲਾਨਾ ਹਾਂ, ਸ਼ਾਇਰੀ ਦੇ ਰੰਗ ਨਾਲ ਜਿਹਨੂੰ ਮੈਂ ਸਵਾਰਿਆ। ਸੋ ਪ੍ਰਸੰਗ, ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੰਜਾਬੀ ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਵਿੱਚ ਪਰੋ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਵਿਆਖਿਆ, ਕਵੀ ਕਹਿੰਦਾ ਹੈ ਕਿ ਮਾਂ ਪੁੱਤਰ ਨੂੰ ਪਿਆਰ ਦੀ ਛਾਂ ਅਤੇ ਨਿੱਘ ਦੇਣ ਵਾਲੀ ਹੁੰਦੀ ਹੈ। ਉਸ ਦੇ ਨਿੱਕੇ ਜਿਹੇ ਦਿਲ ਵਿੱਚ ਰੱਬ ਨੇ ਮੁਹੱਬਤਾਂ ਦਾ ਵਿਸ਼ਾਲ ਸੋਮਾ ਉਸਾਰਿਆ ਹੋਇਆ ਹੈ। ਅੱਜ ਤੱਕ ਮਾਂ ਦੀ ਮਮਤਾ ਦੀ ਗਹਿਰਾਈ ਨੂੰ ਕੋਈ ਨਾਪ ਨਹੀਂ ਸਕਿਆ। ਹਰ ਕੋਈ ਇਸ ਵਿੱਚ ਟੁੱਬੀਆਂ ਲਾ ਕੇ ਥੱਕ ਗਿਆ ਹੈ। ਵੱਡੇ ਵੱਡੇ ਕਵੀਆਂ ਅਤੇ ਲਿਖਾਰੀਆਂ ਨੇ ਆਪਣੀ ਕਲਮ ਨਾਲ ਮਾਂ ਦੀ ਮਮਤਾ ਅਤੇ ਪਿਆਰ ਦੀ ਤਸਵੀਰ ਨੂੰ ਬਣਾਉਣ ਦੇ ਯਤਨ ਕੀਤੇ ਹਨ। ਲੇਖਕ ਵੀ ਮਾਂ ਦੇ ਪਿਆਰ ਦੀ ਨਿੱਕੀ ਜਿਹੀ ਤਸਵੀਰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਨੂੰ ਉਸਨੇ ਸ਼ਾਇਰੀ ਦੇ ਰੰਗ ਵਿੱਚ ਸ਼ਿੰਗਾਰਿਆ ਹੈ। ਸੋ ਕਰਦੇ ਹਾਂ ਅੱਗੇ ਵਧਦੇ ਹਾਂ। ਸਹਿਕ ਸਹਿਕ ਪੁੱਤ ਲੱਭਾ ਇੱਕ ਮਾਂ ਤਤੜੀ ਨੂੰ, ਲੱਖ ਲੱਖ ਸ਼ੁਕਰ ਉਹਨੇ ਰੱਬ ਦਾ ਗੁਜ਼ਾਰਿਆ। ਹੁੰਦੇ ਤਾਣ ਪੁੱਤ ਨਾ ਵਾ ਤੱਤੀ ਪਹੁਣ ਦਿੱਤੀ, ਦੁੱਖ ਵੇਲੇ ਉਹਨੇ ਹਿੱਕ ਆਪਣੀ ਨੂੰ ਠਾਰਿਆ। ਦਿਨਾਂ ਦੇ ਮਹੀਨੇ ਤੇ ਮਹੀਨਿਆਂ ਦੇ ਵਰ੍ਹੇ ਹੋਏ, ਬੈਠਾ ਫੇਰ ਰੇੜਿਆ ਤੁਰਾਇਆ ਤੇ ਖਿਲਾਰਿਆ। ਦੇ ਦੇ ਵਾਰ ਲੋਰੀਆਂ ਮੁਹੱਬਤਾਂ ਅਸੀਸਾਂ ਵਾਲੇ, ਮਾਂ ਨੇ ਮੁਨਾਰਾ ਖੁਸ਼ੀ ਆਸ ਦਾ ਉਸਾਰਿਆ। ਸੋ ਇਹਦਾ ਪ੍ਰਸੰਗ, ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੰਜਾਬੀ ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮਾਂ ਇੱਕ ਪੁੱਤਰ ਦੀ ਦਾਤ ਪਾ ਕੇ ਪਰਮਾਤਮਾ ਦੀ ਸ਼ੁਕਰਗੁਜ਼ਾਰ ਹੁੰਦੀ ਹੈ ਅਤੇ ਰੀਝਾਂ ਤੇ ਸੱਥਰਾਂ ਨਾਲ ਪਾਲ ਪੋਸ ਕੇ ਉਸ ਨੂੰ ਵੱਡਾ ਕਰਦੀ ਹੈ। ਵਿਆਖਿਆ, ਕਵੀ ਕਹਿੰਦਾ ਹੈ ਕਿ ਕਿਸਮਤ ਦੀ ਮਾਰੀ ਇੱਕ ਮਾਂ ਨੂੰ ਪਰਮਾਤਮਾ ਅੱਗੇ ਬਹੁਤ ਹੀ ਨਿਮਰ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਇੱਕ ਪੁੱਤਰ ਦੀ ਦਾਤ ਮਿਲੀ, ਤਾਂ ਉਸਨੇ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕੀਤਾ। ਜਿੰਨਾ ਚਿਰ ਉਹ ਆਪਣੇ ਸਰੀਰ ਵਿੱਚ ਬਲ ਰੱਖਦਾ ਸੀ ਰੱਖਦੀ ਸੀ, ਉਸਨੇ ਆਪਣੇ ਪੁੱਤਰ ਉੱਤੇ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤੀ। ਉਸਨੇ ਆਪਣੇ ਪੁੱਤਰ ਉੱਤੇ ਆਉਣ ਵਾਲੇ ਹਰ ਦੁੱਖ ਨੂੰ ਆਪਣੇ ਉੱਪਰ ਝੱਲ ਲਿਆ ਅਤੇ ਮੁਸੀਬਤ ਸਮੇਂ ਪੁੱਤਰ ਨੂੰ ਆਪਣੀ ਹਿੱਕ ਨਾਲ ਲਾ ਕੇ ਠਾਰਿਆ। ਹੌਲੀ ਹੌਲੀ ਦਿਨ, ਮਹੀਨੇ ਅਤੇ ਸਾਲ ਬੀਤਦੇ ਗਏ। ਇਸ ਸਮੇਂ ਵਿੱਚ ਪੁੱਤਰ ਨੇ ਆਪਣੀ ਮਾਂ ਕੋਲ ਬੈਠਣਾ, ਰੁੜਨਾ ਤੇ ਖੇਡਣਾ ਸਿੱਖ ਲਿਆ। ਮਾਂ ਨੇ ਲੋਰੀਆਂ ਤੇ ਮੁਹੱਬਤਾਂ ਦੇ ਕੇ ਖੁਸ਼ੀ ਨਾਲ ਆਪਣੇ ਪੁੱਤਰ ਨੂੰ ਜਵਾਨ ਕੀਤਾ। ਸੋ ਵਧਦੇ ਹਾਂ ਕਵਿਤਾ ਦੇ ਅੱਗੇ ਅੱਗੇ। ਫੁੱਟ ਗਈ ਅੰਗੂਰੀ ਕੱਕੀ ਗੋਰੇ ਗੋਰੇ ਮੁਖੜੇ ਉੱਤੇ, ਫੁੱਲ ਵਾਂਗੂ ਆਣ ਕੇ ਜਵਾਨੀ ਨੇ ਸ਼ਿੰਗਾਰਿਆ। ਸੱਥਰਾਂ ਮੁਰਾਦਾਂ ਵਾਲੇ ਦਿਨ ਜਦੋਂ ਨੇੜੇ ਢੁੱਕੇ, ਹੋਣੀ ਹੁਰਾਂ ਆਉਣ ਉਦੋਂ ਚੀਨਾ ਇਹ ਖਿਲਾਰਿਆ। ਤੁਰੇ ਤੁਰੇ ਜਾਂਦੇ ਨੂੰ ਖਲੋਤੀ ਇੱਕ ਸੁੰਦਰੀ ਨੇ ਖਿੱਚ ਕੇ ਦੁਗਾੜਾ ਖੂਨੀ ਨੈਣਾਂ ਵਿੱਚੋਂ ਮਾਰਿਆ। ਕਾਲੇ ਕਾਲੇ ਵਾਲਾਂ ਦਿਆਂ ਕੁੰਡਲੀਆਂ ਦੇ ਵਲਾਂ ਵਿੱਚ ਚੰਦ ਪੁੱਤਰ ਚੰਦ ਪੁੱਤ ਮਾਂ ਦਾ ਉਹ ਗਿਆ ਪਰਵਾਰਿਆ। ਪ੍ਰਸੰਗ: ਇਹ ਕਾਵਿ ਟੋਟਾ ਨੌਵੀਂ ਜਮਾਤ ਦੀ ਪੰਜਾਬੀ ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮਾਂ ਇੱਕ ਪੁੱਤਰ ਦੀ ਦਾਤ ਪਾ ਕੇ ਪਰਮਾਤਮਾ ਦੀ ਸ਼ੁਕਰਗੁਜ਼ਾਰ ਹੁੰਦੀ ਹੈ ਅਤੇ ਰੀਝਾਂ ਤੇ ਸੱਥਰਾਂ ਨਾਲ ਪਾਲ ਪੋਸ ਕੇ ਉਸ ਨੂੰ ਵੱਡਾ ਕਰਦੀ ਹੈ। ਜਦੋਂ ਜਵਾਨ ਹੁੰਦਾ ਹੈ ਤਾਂ ਹੋਣੀ ਸੁੰਦਰੀ ਦਾ ਰੂਪ ਲੈ ਕੇ ਉਸ ਦੇ ਮਾਂ ਪ੍ਰਤੀ ਪਿਆਰ ਦੀ ਪ੍ਰੀਖਿਆ ਲੈਂਦੀ ਹੈ। ਸੋ ਕਰਦੇ ਹਾਂ ਵਿਆਖਿਆ। ਕਵੀ ਲਿਖਦਾ ਹੈ ਕਿ ਜਵਾਨ ਹੋਣ ਮਗਰੋਂ ਉਸ ਦੇ ਪੁੱਤਰ ਦੇ ਗੋਰੇ ਮੂੰਹ ਉੱਪਰ ਕੱਕੇ ਰੰਗ ਦੀਆਂ ਮੁੱਛਾਂ ਫੁੱਟਣੀਆਂ ਸ਼ੁਰੂ ਹੋਈਆਂ ਅਤੇ ਜਵਾਨੀ ਨੇ ਉਸ ਨੂੰ ਫੁੱਲਾਂ ਵਾਂਗ ਸ਼ਿੰਗਾਰ ਦਿੱਤਾ। ਜਦੋਂ ਉਹ ਜਵਾਨ ਹੋ ਗਿਆ ਅਤੇ ਉਸ ਦੇ ਸੱਥਰਾਂ ਦੇ ਸੱਥਰਾਂ ਤੇ ਮੁਰਾਦਾਂ ਵਾਲੇ ਭਾਵ ਵਿਆਹ ਵਾਲੇ ਦਿਨ ਨੇੜੇ ਆਉਣ ਲੱਗੇ ਤਾਂ ਹੋਣੀ ਨੇ ਆਪਣਾ ਚੋਗਾ ਖਿਲਾਰ ਦਿੱਤਾ। ਇੱਕ ਦਿਨ ਉਹ ਨੌਜਵਾਨ ਰਾਹ ਵਿੱਚ ਤੁਰਿਆ ਜਾ ਰਿਹਾ ਸੀ ਕਿ ਇੱਕ ਸੁੰਦਰੀ ਨੇ ਆਪਣੇ ਖੂਨੀ ਅੱਖਾਂ ਵਿੱਚੋਂ ਖਿੱਚ ਕੇ ਵਾਰ ਕੀਤਾ, ਜਿਸ ਨਾਲ ਮਾਂ ਦਾ ਚੰਨ ਵਰਗਾ ਪੁੱਤ ਕਾਲੀਆਂ ਜ਼ੁਲਫਾਂ ਤੇ ਕੁੰਡਲਾਂ ਦੇ ਵਲਾਂ ਵਿੱਚ ਘਿਰ ਗਿਆ। ਸੋ ਅੱਗੇ ਵਧਦੇ ਹਾਂ ਕਵਿਤਾ ਵਿੱਚ। ਬਿਟ ਬਿਟ ਵਹਿੰਦੇ ਉਹਨੂੰ ਉਸ ਨਾਰੀ ਪੁੱਛਿਆ, ਇਹ ਇੱਥੇ ਕਿਉਂ ਖਲੋ ਰਿਹਾ ਏ ਐਦਾਂ ਤੂੰ ਵਿਚਾਰਿਆ?
ਅੱਖੀਆਂ ਨੂੰ ਪੁੱਛਦੇ ਨੇ ਦਿੱਤਾ ਇਹ ਜਵਾਬ ਅੱਗੋਂ, ਤੇਰੀ ਮੋਹਣੀ ਮੂਰਤ ਉੱਤੇ ਮੈਂ ਹਾਂ ਗਿਆ ਵਾਰਿਆ। ਅੱਖੀਓਂ ਪਰੋਖੇ ਹੋਣਾ ਮੁਖ ਤੇਰਾ ਮੌਤ ਮੇਰੀ, ਸੋਮਾ ਹੈ ਜ਼ਿੰਦਗੀ ਦਾ ਮੈਂ ਦਰਸ ਤੇਰਾ ਧਾਰਿਆ। ਪ੍ਰਸੰਗ। ਇਹ ਕਾਵਿ ਟੋਟਾ ਨੌਵੀਂ ਜਮਾਤ ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਹੈ ਕਿ ਜਦੋਂ ਪੁੱਤਰ ਜਵਾਨ ਹੁੰਦਾ ਹੈ ਤਾਂ ਹੋਣੀ ਸੁੰਦਰੀ ਦਾ ਰੂਪ ਲੈ ਕੇ ਉਸ ਦੇ ਮਾਂ ਪ੍ਰਤੀ ਪਿਆਰ ਦੀ ਪ੍ਰੀਖਿਆ ਲੈਂਦੀ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਸੁੰਦਰ ਮੁਟਿਆਰ ਨੇ ਗੌਰ ਨਾਲ ਵੇਖਿਆ ਵੇਖਦਿਆਂ ਦੇਖ ਕੇ ਉਸ ਨੌਜਵਾਨ ਨੂੰ ਪੁੱਛਿਆ ਕਿ ਉਹ ਇੱਥੇ ਇਸ ਪ੍ਰਕਾਰ ਕਿਉਂ ਖੜਾ ਹੈ। ਨੌਜਵਾਨ ਨੇ ਆਪਣੀਆਂ ਅੱਖਾਂ ਵਿੱਚੋਂ ਅੱਥਰੂ ਸਾਫ਼ ਕਰਦੇ ਕਿਹਾ ਕਿ ਉਹ ਉਸ ਦੀ ਸੋਹਣੀ ਸੂਰਤ ਉੱਤੇ ਵਾਰਿਆ ਗਿਆ ਹੈ। ਜੇਕਰ ਹੁਣ ਸੁੰਦਰੀ ਦਾ ਖੂਬਸੂਰਤ ਮੁਖੜਾ ਉਸ ਦੀਆਂ ਅੱਖਾਂ ਤੋਂ ਦੂਰ ਹੋ ਜਾਵੇ ਤਾਂ ਉਸ ਦੀ ਮੌਤ ਹੋ ਜਾਵੇਗੀ। ਉਹ ਸੁੰਦਰ ਮੁਟਿਆਰ ਕੋਲ ਰਹਿਣਾ ਨੂੰ ਹੀ ਆਪਣੀ ਜ਼ਿੰਦਗੀ ਸਮਝਦਾ ਹੈ। ਸੋ ਅੱਗੇ ਹੈ, ਬੋਲੀ ਮੁਟਿਆਰੋਂ ਬੋਲੀ ਮੁਟਿਆਰ ਅੱਗੋਂ ਪਿਆਰ ਦੇ ਪੁਜਾਰੀਆ ਵੇ, ਮੈਂ ਵੀ ਤੈਨੂੰ ਥੋੜਾ ਜਿਹਾ ਚਾਹੁੰਨੀ ਆਂ ਵੰਗਾਰਿਆ। ਕੱਢ ਕੇ ਲਿਆਵੇਂ ਜੇ ਤੂੰ ਦਿਲ ਆਪਣੀ ਮਾਂ ਦਾ, ਲਾਵਾਂ ਈ ਮੈਂ ਤੇਰੇ ਨਾਲ ਲੈ ਲਾਂਗੀ ਕੁਆਰਿਆ। ਪ੍ਰਸੰਗ। ਇਹ ਕਾਵਿ ਟੋਟਾ ਨੌਵੀਂ ਜਮਾਤ ਦੀ punjabi ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕਵੀ ਦੱਸਦਾ ਹੈ ਕਿ ਜਦੋਂ ਪੁੱਤਰ ਜਵਾਨ ਹੁੰਦਾ ਹੈ ਤਾਂ ਹੋਣੀ ਸੁੰਦਰੀ ਦਾ ਰੂਪ ਲੈ ਕੇ ਉਸ ਦੇ ਮਾਂ ਪ੍ਰਤੀ ਪਿਆਰ ਦੀ ਪ੍ਰੀਖਿਆ ਲੈਂਦੀ ਹੈ ਅਤੇ ਉਸ ਨੂੰ ਸੁੰਦਰੀ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਮਾਂ ਦਾ ਦਿਲ ਕੱਢ ਕੇ ਲਿਆਉਣ ਲਈ ਕਹਿੰਦੀ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਜਵਾਨ ਮੁੰਡੇ ਦੁਆਰਾ ਪ੍ਰਗਟ ਕੀਤੇ ਪਿਆਰ ਭਾਵ ਨੂੰ ਦੇਖ ਕੇ ਮੁਟਿਆਰ ਨੇ ਉਸ ਨੂੰ ਉੱਤਰ ਦਿੱਤਾ ਕਿ ਉਸ ਪਿਆਰ ਦੇ ਪੁਜਾਰੀ ਨੂੰ ਥੋੜਾ ਜਿਹਾ ਵੰਗਾਰਨਾ ਚਾਹੁੰਦੀ ਹੈ, ਭਾਵ ਉਸ ਦੇ ਪਿਆਰ ਵਿੱਚ ਪ੍ਰੀਖਿਆ ਲੈਣਾ ਚਾਹੁੰਦੀ ਹੈ। ਸੁੰਦਰੀ ਮੁੰਡੇ ਨੂੰ ਕਹਿੰਦੀ ਹੈ ਕਿ ਜੇਕਰ ਉਹ ਆਪਣੀ ਮਾਂ ਦਾ ਦਿਲ ਕੱਢ ਕੇ ਲਿਆਵੇ ਤਾਂ ਹੀ ਸੁੰਦਰੀ ਉਸ ਨਾਲ ਵਿਆਹ ਕਰਵਾ ਸਕਦੀ ਹੈ। ਸੋ ਅੱਗੇ ਵਧਦੇ ਹਾਂ ਕਵਿਤਾ 'ਚ। ਐਨੀ ਗੱਲ ਸੁਣ ਕੇ ਉਹ ਨੱਸਾ ਨੱਸਾ ਘਰ ਆਇਆ, ਆਣ ਸੁੱਤੀ ਮਾਂ ਦੇ ਕਲੇਜੇ ਛੁਰਾ ਮਾਰਿਆ। ਸਗਨਾਂ ਦੀ ਮਹਿੰਦੀ ਜਿਹਨੇ ਹੱਥਾਂ ਉੱਤੇ ਲਾਉਣੀ ਸੀ, ਘੋੜੀਆਂ ਸੁਹਾਗਾਂ ਗਾਉ ਕੇ ਚੰਨਾ ਮਾਹੀਆ ਤਾਰਿਆ। ਅੱਜ ਉਹਦੀ ਰੱਤਾਂ ਵਿੱਚ ਹੱਥਾਂ ਨੂੰ ਹੰਘਾਲ ਕੇ ਵੇਖੋ ਖੂਨੀ ਪੁੱਤ ਨੇ ਪਿਆਰ ਕੀ ਨਿਤਾਰਿਆ। ਉੜਕ ਉਥੋਂ ਉੱਠ ਨੱਸਾ ਦਿਲ ਲੈ ਕੇ ਮਾਂ ਦਾ ਉਹ, ਉਹਦੇ ਲਈ ਜਿਹਦੇ ਲਈ ਕਹਿਰ ਸੀ ਗੁਜ਼ਾਰਿਆ।
ਸੋ ਪ੍ਰਸੰਗ ਕਾਵਿ ਟੋਟਾ ਨੌਵੀਂ ਜਮਾਤ ਦੀ punjabi ਦੀ sahit mala ਪੁਸਤਕ ਵਿੱਚ ਦਰਜ ਫ਼ਿਰੋਜ਼ਦੀਨ ਸ਼ਰਫ਼ ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ, ਜਦੋਂ ਪੁੱਤਰ ਜਵਾਨ ਹੁੰਦਾ ਹੈ ਤਾਂ ਹੋਣੀ ਸੁੰਦਰੀ ਦਾ ਰੂਪ ਲੈ ਕੇ ਉਸ ਦੇ ਮਾਂ ਪ੍ਰਤੀ ਪਿਆਰ ਦੀ ਪ੍ਰੀਖਿਆ ਲੈਂਦੀ ਹੈ। ਪੁੱਤਰ ਸੁੰਦਰੀ ਦੇ ਪਿਆਰ ਵਿੱਚ ਅੰਨ੍ਹਾ ਹੋ ਕੇ ਮਾਂ ਦਾ ਪਿਆਰ ਭੁੱਲ ਕੇ ਉਸ ਨੂੰ ਸੁੰਦਰੀ ਲਈ ਮਾਰ ਦਿੰਦਾ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਸੁੰਦਰੀ ਦੁਆਰਾ ਮਾਂ ਦੇ ਦਿਲ ਵਿੱਚ ਮੰਗ ਕਰਨ ਪਿੱਛੋਂ ਨੌਜਵਾਨ ਪੁੱਤਰ ਨੱਸ ਕੇ ਆਪਣੇ ਘਰ ਆਇਆ ਅਤੇ ਆਪਣੀ ਸੁੱਤੀ ਪਈ ਮਾਂ ਉੱਤੇ ਛੁਰੇ ਨਾਲ ਵਾਰ ਕਰਕੇ ਉਸ ਮਾਂ ਨੂੰ ਮਾਰ ਦਿੱਤਾ। ਉਸ ਨੇ ਉਸ ਦੇ ਸ਼ਗਨਾਂ ਦੀ ਮਹਿੰਦੀ ਲਾਉਣੀ ਸੀ ਅਤੇ ਉਸ ਨੇ ਚਾਵਲਾਂ ਨਾਲ ਘੋੜੀਆਂ ਤੇ ਸੁਹਾਗ ਗਾ ਕੇ ਆਪਣੇ ਪੁੱਤਰ ਨੂੰ ਵਿਆਹੁਣਾ ਸੀ। ਅੱਜ ਉਸ ਦੇ ਪੁੱਤਰ ਨੇ ਆਪਣੀ ਮਾਂ ਨੂੰ ਮਾਰ ਕੇ ਉਸ ਦੇ ਖੂਨ ਵਿੱਚ ਆਪਣੇ ਹੱਥ ਰੰਗ ਲਏ। ਸਾਰੀ ਦੁਨੀਆ ਨੂੰ ਹੀ ਦੇਖਣਾ ਚਾਹੀਦਾ ਹੈ ਕਿ ਇੱਕ ਪੁੱਤਰ ਨੇ ਆਪਣੀ ਮਾਂ ਦੇ ਪਿਆਰ ਦੀ ਕਦਰ ਕਿਸ ਤਰ੍ਹਾਂ ਪਾਈ ਹੈ। ਉਹ ਉਸ ਸੁੰਦਰੀ ਵੱਲੋਂ ਆਪਣੇ ਮਾਂ ਦਾ ਕੱਢਿਆ ਹੋਇਆ ਦਿਲ ਲੈ ਕੇ ਨੱਸ ਪਿਆ, ਜਿਸ ਦੀ ਖਾਤਰ ਉਸਨੇ ਇਹ ਕਹਿਰ ਗੁਜ਼ਾਰਿਆ ਸੀ। ਸੋ ਅੱਗੇ ਵਧਦੇ ਹਾਂ। ਉੱਚਾ ਨੀਵਾਂ ਰਾਹ ਵੀ ਨਾ ਸੋਚਿਆ ਵਿਚਾਰਿਆ, ਠੇਡਾ ਲੱਗਾ ਡਿੱਗ ਪਿਆ ਮੁੱਥੜੇ ਮੂੰਹ ਜਿਮੀ ਉੱਤੇ, ਉਸ ਵੇਲੇ ਮੁੱਠ ਵਿੱਚੋਂ ਦਿਲ ਇਹ ਪੁਕਾਰਿਆ। ਲੱਖ ਲੱਖ ਵਾਰੀ ਥੈਤੋਂ ਵਾਰੀ ਜਾਵੇ ਅੰਬੜੀ ਇਹ, ਸੁੱਟ ਤਾਂ ਸੱਟ ਤਾਂ ਨਹੀਂ ਲੱਗੀ ਮੇਰੇ ਬਚਿਆ ਪਿਆਰਿਆ। sharaf ਜੀ ਇਹ ਹੌਸਲਾ ਹੈ ਮਾਂ ਦੇ ਪਿਆਰ ਦਾ ਈ, ਪੁੱਤ ਹੱਥੋਂ ਮਰ ਕੇ ਵੀ ਮੋਹ ਨਹੀਂ ਵਿਸਾਰਿਆ। ਪ੍ਰਸੰਗ। ਇਹ ਕਾਵਿ ਟੋਟਾ ਨੌਵੀਂ ਜਮਾਤ ਦੀ punjabi ਦੀ sahit mala ਪੁਸਤਕ ਵਿੱਚ ਦਰਜ firozdin sharaf ਦੀ ਲਿਖੀ ਹੋਈ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਮਾਂ ਦੇ ਪਿਆਰ ਦੀ ਗਹਿਰਾਈ ਦੀ ਤਸਵੀਰ ਨੂੰ ਸ਼ਬਦਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕਵੀ ਨੇ ਦੱਸਿਆ ਹੈ ਕਿ ਜਦੋਂ ਪੁੱਤਰ ਜਵਾਨ ਹੁੰਦਾ ਹੈ ਤਾਂ ਹੋਣੀ ਸੁੰਦਰੀ ਦਾ ਰੂਪ ਲੈ ਕੇ ਉਸ ਦੇ ਮਾਂ ਪ੍ਰਤੀ ਪਿਆਰ ਦੀ ਪ੍ਰੀਖਿਆ ਲੈਂਦੀ ਹੈ। ਪੁੱਤਰ ਸੁੰਦਰੀ ਦੇ ਪਿਆਰ ਵਿੱਚ ਅੰਨ੍ਹਾ ਹੋ ਕੇ ਮਾਂ ਦਾ ਪਿਆਰ ਭੁੱਲ ਕੇ ਉਸ ਨੂੰ ਸੁੰਦਰੀ ਲਈ ਮਾਰ ਦਿੰਦਾ ਹੈ, ਪਰ ਮਾਂ ਮਰ ਕੇ ਵੀ ਪੁੱਤਰ ਪ੍ਰਤੀ ਆਪਣਾ ਪਿਆਰ ਨਹੀਂ ਗਵਾਉਂਦੀ। ਵਿਆਖਿਆ। ਕਵੀ ਆਖਦਾ ਹੈ ਕਿ ਜਵਾਨ ਪੁੱਤਰ ਸੁੰਦਰੀ ਦੇ ਪਿਆਰ ਵਿੱਚ ਅੰਨ੍ਹਾ ਹੋ ਕੇ ਉਸ ਦੀ ਇੱਛਾ ਪੂਰੀ ਕਰਨ ਲਈ ਮਾਂ ਦਾ ਦਿਲ ਕੱਢ ਕੇ ਲੈ ਗਿਆ।
ਇਸ ਨੇ ਰਸਤੇ ਵਿੱਚ ਜਾਂਦੇ ਹੋਏ ਉੱਚੇ ਨੀਵੇਂ ਥਾਂ ਵੀ ਨਾ ਦੇਖਿਆ ਤਾਂ ਉਸ ਨੂੰ ਠੇਡਾ ਲੱਗਾ ਤੇ ਉਹ ਮੂੰਹ ਭਾਰ ਜ਼ਮੀਨ ਉੱਤੇ ਡਿੱਗ ਪਿਆ। ਜਦੋਂ ਉਹ ਡਿੱਗਿਆ ਤਾਂ ਉਸ ਦੇ ਹੱਥ ਵਿੱਚ ਫੜਿਆ ਮਾਂ ਦਾ ਦਿਲ ਪੁਕਾਰ ਕੇ ਕਹਿਣ ਲੱਗਾ, ਤੇਰੀ ਮਾਂ ਤੇਰੇ ਤੋਂ ਲੱਖ ਲੱਖ ਵਾਰ ਕੁਰਬਾਨ ਜਾਂਦੀ ਹੈ। ਮੇਰੇ ਪਿਆਰੇ ਬੱਚੇ, ਤੈਨੂੰ ਕੋਈ ਸੱਟ ਤਾਂ ਨਹੀਂ ਲੱਗੀ? ਕਵੀ ਕਹਿੰਦਾ ਹੈ ਕਿ ਇਹ ਮਾਂ ਦੇ ਪਿਆਰ ਦਾ ਹੌਸਲਾ ਅਤੇ ਮਮਤਾ ਦੀ ਗਹਿਰਾਈ ਹੈ ਕਿ ਉਸਨੇ ਆਪਣੇ ਪੁੱਤਰ ਹੱਥੋਂ ਮਰ ਕੇ ਵੀ ਉਸ ਦੇ ਮੋਹ ਨੂੰ ਨਹੀਂ ਵਿਸਾਰਿਆ। ਸੋ ਇਹ ਸੀ ਪ੍ਰਸੰਗ ਤੇ ਵਿਆਖਿਆ। ਹੁਣ ਕਰਦੇ ਹਾਂ ਕੇਂਦਰੀ ਭਾਵ। ਮਾਂ ਰੱਗ ਮਾਂ ਰੱਬ ਅੱਗੇ ਸੁੱਖਾਂ ਸੁੱਖ ਕੇ ਪੁੱਤਰ ਨੂੰ ਪ੍ਰਾਪਤ ਕਰਦੀ ਹੈ ਅਤੇ ਦੁੱਖ ਸਹਿ ਕੇ ਪਾਲਦੀ ਹੈ, ਪਰ ਪੁੱਤਰ ਮਾਂ ਦੀ ਮਮਤਾ ਨੂੰ ਅਤੇ ਪਿਆਰ ਨੂੰ ਭੁੱਲ ਜਾਂਦੇ ਹਨ। ਮਾਂ ਆਪਣੇ ਪੁੱਤਰ ਹੱਥੋਂ ਮਰ ਕੇ ਵੀ ਆਪਣੀ ਮਮਤਾ ਨੂੰ ਨਹੀਂ ਛੱਡਦੀ ਅਤੇ ਉਸ ਦੀ ਸੁੱਖ ਮੰਗਦੀ ਹੈ। ਇਸ ਤਰ੍ਹਾਂ ਮਾਂ ਦੀ ਮਮਤਾ ਦੀ ਗਹਿਰਾਈ ਨੂੰ ਕੋਈ ਨਾਪ ਨਹੀਂ ਸਕਦਾ। ਸੋ ਹੁਣ ਕਰਾਂਗੇ ਵਸਤੂਨਿਸ਼ਠ ਪ੍ਰਸ਼ਨ ਇੱਕ ਇੱਕ ਨੰਬਰਾਂ ਵਾਲੇ। ਪਹਿਲਾ ਪ੍ਰਸ਼ਨ, ਕਵੀ ਅਨੁਸਾਰ ਕਿਸ ਚੀਜ਼ ਦੀ ਡੂੰਘਾਈ ਦਾ ਅੱਜ ਤੱਕ ਪਤਾ ਨਹੀਂ ਲੱਗਾ? ਉੱਤਰ, ਮਾਂ ਦੇ ਦਿਲ ਦੀ। ਨੰਬਰ ਦੋ, sharaf ਅਨੁਸਾਰ ਮਾਂ ਦਾ ਦਿਲ ਕੀ ਹੈ? ਉੱਤਰ, ਮੁਹੱਬਤਾਂ ਦਾ ਸੋਮਾ। ਨੰਬਰ ਤਿੰਨ, ਨੌਜਵਾਨ ਨੇ ਸੁੰਦਰੀ ਨੇ ਨੌਜਵਾਨ ਤੇ ਸੁੰਦਰੀ ਨੇ ਕਿਸ ਚੀਜ਼ ਦਾ ਵਾਰ ਕੀਤਾ? ਨੌਜਵਾਨ ਤੇ। ਉੱਤਰ ਹੈ ਖੂਨੀ ਨੈਣਾਂ ਦਾ। ਨੰਬਰ ਚਾਰ, ਸੁੰਦਰੀ ਨੇ ਨੌਜਵਾਨ ਤੋਂ ਕੀ ਮੰਗਿਆ? ਉੱਤਰ, ਮਾਂ ਦਾ ਦਿਲ। ਨੰਬਰ ਪੰਜ, ਪੁੱਤਰ ਨੇ ਮਾਂ ਦੇ ਕਲੇਜੇ ਵਿੱਚ ਕੀ ਮਾਰਿਆ? ਉੱਤਰ, ਛੁਰਾ। ਨੰਬਰ ਛੇ, ਮਾਂ ਨੇ ਮਰ ਕੇ ਵੀ ਕੀ ਨਾ ਛੱਡਿਆ? ਉੱਤਰ, ਪੁੱਤਰ ਮੋਹ। ਸੋ ਬੱਚਿਓ, ਇਹ ਸੀ ਕਵਿਤਾ ਭਾਗ ਦੇ ਵਿੱਚੋਂ ਜਿਹੜੇ ਛੇਵੇਂ ਨੰਬਰ ਤੇ ਕਵੀ ਦਰਜ ਹਨ, ਉਹਨਾਂ ਦਾ ਨਾਂ ਹੈ firozdin sharaf ਤੇ ਉਹਨਾਂ ਦੁਆਰਾ ਰਚਿਤ ਕਵਿਤਾਵਾਂ ਮੈਂ ਪੰਜਾਬੀ ਤੇ ਮਾਂ ਦਾ ਦਿਲ, ਇਹ ਅਸੀਂ ਹੁਣ ਕਰ ਲਿਆ ਹੈ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਵਿਤਾ, ਨਵੀਂ ਪ੍ਰਸੰਗ ਵਿਆਖਿਆ ਤੇ ਨਵੇਂ ਕਵੀ ਦੇ ਨਾਲ। ਤਦ ਤੱਕ ਲਈ ਧੰਨਵਾਦ।